ਸਭ ਤੋਂ ਵੱਡਾ ਜਿਹੜਾ ਚੀਜ਼ ਹੈ ਉਹ ਆ ਸੋਸ਼ਲ ਮੀਡੀਆ, ਜਿੱਥੋਂ ਤੁਸੀਂ ਸਾਰੀ ਜਾਣਕਾਰੀ ਹਾਸਲ ਕਰਦੇ ਜੇ। ਇੱਕ ਤਾਂ ਮੇਰੀ ਬੇਨਤੀ ਹੈ ਕਿ ਜਿੰਨਾ ਚਿਰ ਕੋਈ ਅਥੈਂਟਿਕ ਜਾਣਕਾਰੀ ਤੁਹਾਨੂੰ ਨਹੀਂ ਮਿਲਦੀ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਵੱਲੋਂ ਜਾਂ ਕਿਸੇ ਸਰਕਾਰੀ ਅਦਾਰੇ ਵੱਲੋਂ, ਓਨਾ ਚਿਰ ਉਹ ਕੰਟੈਂਟ ਜਿਹੜੇ ਆ ਕਿ ਸ਼ੇਅਰ ਨਾ ਕਰੋ। ਕਈ ਚੀਜ਼ਾਂ ਨੇ ਐਵੇਂ ਅਫਵਾਹ ਫੈਲਾਈ ਜਾ ਰਹੀ ਹੈ, ਕਿਉਂਕਿ ਇਹ ਵੀ ਇੱਕ ਜੰਗ ਦਾ ਹਿੱਸਾ ਹੁੰਦਾ, ਲੋਕਾਂ ਨੂੰ ਡਰਾ ਕੇ ਰੱਖਣਾ ਬਹੁਤ ਜ਼ਿਆਦਾ। ਸੋ ਉਹਨਾਂ ਚੀਜ਼ਾਂ ਨੂੰ ਤੁਸੀਂ ਜ਼ਰੂਰ ਧਿਆਨ 'ਚ ਰੱਖੋ ਵੀ ਕੋਈ ਵੀ ਚੀਜ਼ ਜਿਹੜੀ ਅੱਗੇ ਸ਼ੇਅਰ ਕਰਨ ਤੋਂ ਪਹਿਲਾਂ ਵੀ ਅਥੈਂਟਿਕ ਕਿੰਨੀ ਕੁ ਹੈ, ਕਿਉਂਕਿ ਕਈ ਚੀਜ਼ਾਂ ਨੇ ਇਸ ਵੇਲੇ ਮੀਡੀਆ ਦੇ ਵਿੱਚ ਬਹੁਤ ਜ਼ਿਆਦਾ ਪੈਨਿਕ ਪੋਜੀਸ਼ਨ ਹੈ, ਕਰਨ ਵਾਲੀਆਂ ਵੀ ਦਿਖਾਈਆਂ ਜਾ ਰਹੀਆਂ ਨੇ। ਦੂਸਰੀ ਗੱਲ ਇਹ ਹੈ ਕਿ ਜਿਹੜਾ ਪ੍ਰੋਟੋਕਾਲ ਸਰਕਾਰ ਕਹਿੰਦੀ ਹੈ, ਪ੍ਰਸ਼ਾਸਨ ਕਹਿੰਦਾ ਹੈ, ਹੁਣ ਇਸ ਵੇਲੇ ਅੰਮ੍ਰਿਤਸਰ ਦੇ ਵਿੱਚ ਵੀ ਹੂਟਰ ਲੱਗੇ ਨੇ, ਉਹ ਤੋਂ ਪਹਿਲਾਂ ਪ੍ਰਸ਼ਾਸਨ ਦਾ DPRO ਦਾ ਮੈਸੇਜ ਆ ਗਿਆ, ਟਵੀਟ ਹੋ ਗਿਆ ਕਿ ਸਾਰੇ ਜਦੋਂ ਹੂਟਰ ਵੱਜਣਗੇ ਓਨਾ ਚਿਰ ਅੰਦਰ ਰਹੋ, ਉਸ ਤੋਂ ਬਾਅਦ ਜਦੋਂ ਕਲੀਅਰ ਹੋ ਜਾਏਗਾ ਫਿਰ ਤੁਸੀਂ ਬਾਹਰ ਆਉਣਾ ਹੈ, ਕਿਉਂਕਿ ਟੈਕਨੀਕਲ ਰੀਜ਼ਨ ਹੁੰਦੇ ਨੇ, ਇਸ ਵੇਲੇ ਲੜਾਈ ਦਾ ਮਾਹੌਲ ਹੈ, ਤੇ ਸੋ ਇਸ ਕਰਕੇ ਉਹ ਚੀਜ਼ਾਂ ਉਹਨਾਂ ਨੂੰ ਪਤਾ ਹੈ। ਸੋ ਆਪਾਂ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ, ਜਿੱਦ ਨਹੀਂ ਕਰਨੀ ਚਾਹੀਦੀ ਕਿ ਕੋਈ ਫਰਕ ਨਹੀਂ ਗਾ। ਕੁਛ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਦੇ ਵਿੱਚ ਆਪਾਂ ਸਾਰਿਆਂ ਨੇ ਸਾਥ ਦੇਣਾ ਹੈ। ਕੋਈ ਪ੍ਰਸ਼ਾਸਨ ਨੇ ਵੀ ਜੋ ਕਰ ਰਿਹਾ ਉਹ ਸਾਡੀ ਰੱਖਿਆ ਵਾਸਤੇ ਕਰ ਰਿਹਾ। ਸਭ ਤੋਂ ਵੱਧ ਸਾਡੇ ਜਿਹੜੇ ਸੈਨਿਕ ਨੇ, ਜਿਹੜੀ ਸਾਡੀ ਏਅਰ ਫੋਰਸ ਹੈ, ਜਿਹੜੀ ਆਰਮੀ ਹੈ, ਨੇਵੀ ਹੈ, ਉਹਦੇ ਵਿੱਚ ਵੀ ਸਾਡੇ ਭਰਾ, ਸਾਡੇ ਨਾਗਰਿਕ, ਸਾਡੇ ਇੰਡੀਅਨ ਸਾਰੇ ਉੱਥੇ ਫਰੰਟ ਲਾਈਨ 'ਤੇ ਲੜਾਈ ਲੜ ਰਹੇ ਨੇ, ਉਹਨਾਂ ਦੇ ਪਰਿਵਾਰ ਵੀ ਇੱਥੇ ਬੈਠੇ ਨੇ। ਸਲੂਟ ਹੈ ਉਹਨਾਂ ਨੂੰ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਬਹਾਦਰੀ ਦੇ ਨਾਲ ਪਿਛਲੇ ਸਮੇਂ ਦੇ ਵਿੱਚ ਜਵਾਬ ਦਿੱਤਾ, ਜਿਸ ਤਰੀਕੇ ਦੇ ਨਾਲ ਅਟੈਕ ਨੂੰ ਉਹਨਾਂ ਨੇ ਡਿਫਿਊਜ਼ ਕੀਤਾ, ਉਹਨਾਂ ਦੀਆਂ ਮਿਜ਼ਾਈਲਸ, ਉਹਨਾਂ ਦੇ ਡਰੋਨਸ, ਕਿਉਂਕਿ ਕੱਲ੍ਹ ਸ਼ਾਮ ਦਾ ਹੀ ਅਟੈਕ ਜਿਹੜਾ ਹੈ ਉੱਪਰ ਜੰਮੂ ਤੋਂ ਲੈ ਕੇ ਸਾਰੇ ਕਸ਼ਮੀਰ ਤੋਂ ਲੈ ਕੇ ਰਾਜਸਥਾਨ ਤੱਕ ਸਾਰੇ ਬਾਰਡਰ ਦੇ ਉੱਤੇ ਉਹਨਾਂ ਨੇ ਅਟੈਕ ਕੀਤਾ ਹੈ। ਪਰ ਇਸ ਗੱਲ ਦਾ ਐਪਰੀਸ਼ੀਏਟ ਕਰਦੇ ਹਾਂ ਕਿ ਉਹਨਾਂ ਨੇ ਇਸ ਨੂੰ ਬੜੇ ਅੱਛੇ ਤਰੀਕੇ ਨਾਲ ਡਿਫਿਊਜ਼ ਕੀਤਾ ਹੈ। ਸੋ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਆਪਾਂ ਸਾਰੇ ਉਸ ਆਰਮੀ ਦਾ ਸਾਥ ਦੇਣਾ ਹੈ, ਹੌਸਲੇ ਬੁਲੰਦ ਰੱਖਣੇ ਆ। ਅਸੀਂ ਤੇ ਘਰਾਂ 'ਚ ਬੈਠੇ ਹਾਂ, ਆਪਣੇ ਜੀਅ ਪੂਰੇ ਬੈਠੇ ਨੇ, ਉਹ ਵੀ ਵੇਖੋ ਜਿਨ੍ਹਾਂ ਦੇ ਪਰਿਵਾਰ ਸਾਰੇ ਉੱਥੇ ਨੇ। ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਹੁਣ ਆਪਾਂ ਇੰਡੀਅਨ ਦੀ ਗੱਲ ਕਰੀਏ, ਬਹੁਤ ਲੋਕ ਵਿੱਚ ਕਾਸਟਿਜ਼ਮ ਦੀ ਗੱਲ ਕਰ ਰਹੇ ਆ, ਕੁਛ ਰਿਲੀਜਨ ਦੀ ਗੱਲ ਕਰ ਰਹੇ। ਗੱਲ ਰਿਲੀਜਨ ਦੀ ਨਹੀਂ ਗੀ ਮੇਰੇ ਛੋਟੇ ਵੀਰੋ, ਕੋਈ ਵੀ ਜਾਵੇ ਉਹ ਸਾਡਾ ਇੰਡੀਅਨ ਹੈ। ਪਹਿਲਾਂ ਆਪਣੇ ਆਪ ਨੂੰ ਇਹ ਕੋਸ਼ਿਸ਼ ਕਰੋ, ਵੀ ਆਰ ਇੰਡੀਅਨ। ਇਹਦੇ 'ਚ ਇਹ ਨਹੀਂ ਗਾ ਕਿ ਉਹ ਕਿਉਂ ਗਿਆ ਤੇ ਆਹ ਕਿਉਂ ਨਹੀਂ ਗਿਆ, ਸਾਰੇ ਜਾ ਰਹੇ ਨੇ।
ਸਾਰੇ ਕੋਸ਼ਿਸ਼ ਕਰ ਰਹੇ ਨੇ। ਤੁਹਾਨੂੰ ਸ਼ਾਇਦ ਘੱਟ ਪਤਾ ਹੋਵੇਗਾ, ਪਾਇਲਟ ਵੇਖੋ ਕਿੰਨੇ ਜਾ ਰਹੇ ਨੇ ਜਿਹੜੇ ਵਿਚਾਰੇ ਉੱਥੇ ਅਟੈਕ ਕਰਕੇ ਆਉਂਦੇ ਨੇ, ਟੈਂਕਾਂ ਦੇ ਵਿੱਚ ਉਹ ਲੋਕ ਬੈਠੇ ਨੇ, ਮਤਲਬ ਆਰਮੀ ਪੂਰੀ ਮੁਸ਼ਤੈਦੀ ਦੇ ਨਾਲ ਸਾਰੇ ਹੀ ਲੋਕ ਲੱਗੇ ਨੇ। ਸੋ ਇਸ ਵੇਲੇ ਸੈਕੂਲਰ ਦੀ ਗੱਲ ਕਰਨੀ ਹੈ, ਆਪਾਂ ਸਾਰਿਆਂ ਨੇ ਤਕੜੇ ਹੋ ਕੇ ਇਸ ਸਮੇਂ ਸਾਥ ਦੇਣਾ ਇੱਕ ਦੂਜੇ ਦਾ, ਦੇਸ਼ ਦਾ। ਮੈਂ ਤੇ ਪਰਸੋਂ ਤੋਂ ਹੀ ਵਾਪਸ ਆ ਗਿਆ ਸਾਂ, ਮੇਰਾ ਟੂਰ ਸੀ ਬਾਹਰ ਦਾ, ਤੇ ਗੁਰੂ ਨਗਰੀ 'ਚ ਬੈਠੇ ਹਾਂ ਤੁਹਾਡੇ ਕੋਲ, ਜਿੱਥੇ ਵੀ ਲੋੜ ਪਈ ਉੱਥੇ ਪਹੁੰਚਣ ਡਏ ਹਾਂ। ਔਰ ਜਿੰਨਾ ਚਿਰ ਵੀ ਇਹ ਮਾਹੌਲ ਰਹੇਗਾ ਤੁਹਾਡਾ ਦਾਸ ਇੱਥੇ ਰਹੇਗਾ, ਬਿਲਕੁਲ ਕੋਈ ਪਰੇਸ਼ਾਨੀ ਦੀ ਲੋੜ ਨਹੀਂ, ਕਿਉਂਕਿ ਤੁਸੀਂ ਲੋਕਾਂ ਨੇ ਸਾਨੂੰ ਹਮੇਸ਼ਾ ਹੀ ਇੰਨਾ ਪਿਆਰ ਦਿੱਤਾ ਆ ਤੇ ਇਸ ਦੁੱਖ ਦੀ ਘੜੀ 'ਚ ਖਾਸ ਕਰਕੇ ਮੇਰਾ ਵੀ ਫਰਜ਼ ਬਣਦਾ ਕਿ ਤੁਹਾਡੇ 'ਚ ਰਵਾਂ। ਸੋ ਗੁਰੂ ਨਗਰੀ 'ਚ ਹੀ ਬੈਠੇ ਹਾਂ, ਕੋਈ ਜਿੱਦਾਂ ਦੇ ਹਾਲਾਤ ਨੇ ਸਾਰਿਆਂ ਦੇ ਨਾਲ ਹੀ ਜਿਹੜੇ ਹੰਢਾਏ ਜਾਣਗੇ, ਔਰ ਪਰਿਵਾਰ ਸਮੇਤ ਇੱਥੇ ਆ, ਕੋਈ ਘਬਰਾਉਣ ਦੀ ਲੋੜ ਨਹੀਂ। ਪਰੇਸ਼ਾਨੀ ਹੁੰਦੀ ਹੈ, ਇਹ 'ਚ ਕੋਈ ਸ਼ੱਕ ਨਹੀਂ ਕਿ ਮੁਸ਼ਕਲਾਂ ਆਉਂਦੀਆਂ ਨੇ, ਪਰ ਸਮੇਂ ਨਾਲ ਲੰਘ ਜਾਂਦੀਆਂ ਨੇ। ਕੁਛ ਲੋਕ ਪਰੇਸ਼ਾਨ ਨੇ ਕਿ ਇਹ ਉੱਥੋਂ ਧਮਾਕੇ ਆ ਰਹੇ ਨੇ, ਇਹ ਚੀਜ਼ੇ ਗੋਲੇ ਸੁੱਟ ਰਹੇ ਨੇ। ਦੇਖੋ ਉਹਨਾਂ ਸੁੱਟਣੇ ਨੇ, ਦੁਸ਼ਮਣ ਦਾ ਕਾਹਦਾ ਗਿਲਾ ਕਰਨਾ ਕਿਸੇ ਗੱਲ ਦਾ। ਪਰ ਜਿਸ ਤਰੀਕੇ ਦੇ ਦੇਸ਼ ਜਿੱਥੇ ਚਲੇ ਗਿਆ ਸੀ ਦਹਿਸ਼ਤਗਰਦੀ ਦੇ ਟੌਪ ਦੇ ਉੱਤੇ, ਜਿਸ ਤਰੀਕੇ ਨਾਲ ਸਾਡੇ ਪਹਿਲਗਾਮ ਦੇ ਵਿੱਚ ਸਾਡੇ ਭਰਾਵਾਂ ਨੂੰ ਮਾਰਿਆ ਗਿਆ, ਔਰ ਉਹ ਵੀ ਬਹੁਤ ਮਾੜੀ ਮਤਲਬ ਪੁੱਛ ਪੁੱਛ ਕੇ ਔਰ ਬੱਚਿਆਂ ਦੇ ਸਾਹਮਣੇ, ਪਰਿਵਾਰਾਂ ਦੇ ਸਾਹਮਣੇ ਗੋਲੀਆਂ ਨਾਲ ਉਡਾਇਆ ਗਿਆ, ਉਹਦਾ ਜਵਾਬ ਦੇਣ ਲਈ ਪੂਰੇ ਦੇਸ਼ ਦਾ ਦਬਾਅ ਸੀ, ਪੂਰਾ ਦੇਸ਼ ਚਾਹੁੰਦਾ ਸੀ ਕਿ ਜਵਾਬ ਇੱਕ ਵਾਰੀ ਦਿੱਤਾ ਜਾਵੇ। ਸੋ ਬੜੇ ਪਲੈਨਡ ਤਰੀਕੇ ਨਾਲ ਜਵਾਬ ਦਿੱਤਾ ਹੈ। ਉਹਨਾਂ ਨੇ ਰਿਟੈਲੀਏਟ ਤੇ ਕਰਨਾ ਹੀ ਆ, ਪਰ ਕੋਈ ਪਰੇਸ਼ਾਨੀ ਨਹੀਂ। ਤੁਸੀਂ ਸਾਰੇ ਆਪਣੀ ਸਮਾਜਿਕ ਤਾਣਾ ਬਾਣਾ ਬਣਾ ਕੇ ਰੱਖੋ। ਬਸ ਇੱਕ ਮੇਰੀ ਗੱਲ ਹੈ ਕਿ ਪ੍ਰਸ਼ਾਸਨ ਦਾ ਸਾਥ ਦਿਓ ਤੇ ਦੁਕਾਨਦਾਰ ਤੇ ਖਾਸ ਕਰ ਕੁਝ ਗੈਸ ਏਜੰਸੀਆਂ ਵਾਲਿਆਂ ਦਾ ਵੀ ਪਤਾ ਲੱਗਾ ਆ, ਉਹ ਹੁਣ ਤੇ ਰੱਬ ਦਾ ਵਾਸਤਾ, ਹੁਣ ਤੇ ਕੰਮ ਨਾ ਨਾ ਕਰੋ। ਸਮਾਂ ਤੇ ਲੰਘ ਜਾਣਾ ਸਾਰਿਆਂ ਦਾ। ਕਿੰਨੇ ਕੁ ਪੈਸੇ ਤੁਹਾਨੂੰ ਚਾਹੀਦੇ ਆ? ਲੋਕ ਕਿਸ ਕਗਾਰ ਤੇ ਬੈਠੇ ਨੇ, ਤੁਸੀਂ ਪੈਸੇ ਮਹਿੰਗਾ ਸਮਾਨ ਵੇਚਣ ਡਏ ਜੇ, ਕੋਈ ਗੈਸ ਏਜੰਸੀਆਂ ਵਾਲੇ ਸਿਲੰਡਰ ਰੱਖ ਕੇ ਬਹਿ ਗਏ ਨੇ। ਲੋਕੀ ਮੈਨੂੰ ਸ਼ਿਕਾਇਤ ਕਰ ਰਹੇ ਕਿ ਪੈਸੇ ਮੰਗਦੇ ਵੱਧ ਦਿਓ ਜੀ। ਨਾ ਕਰੋ ਇੱਦਾਂ। ਕੱਲ੍ਹ ਨੂੰ ਜਦੋਂ ਤੁਹਾਨੂੰ ਕਿਸੇ ਨੂੰ ਡਾਂਗ ਮਤਲਬ ਕੋਈ ਪ੍ਰਸ਼ਾਸਨ ਨੇ ਫੇਰੀ ਜਾਂ ਕੋਈ ਕਾਨੂੰਨੀ ਕਾਰਵਾਈ ਕੀਤੀ ਨਾ, ਫਿਰ ਤੁਸੀਂ ਰਿਸ਼ਤੇਦਾਰ ਲੱਭਦੇ ਫਿਰਦੇ ਜੇ, ਭੈਣ ਭਰਾ ਨਹੀਂ ਜੀ, ਮੈਂ ਨਹੀਂ ਜੀ ਹੈਗਾ, ਉਹ ਹੈਗਾ ਜੇ, ਉਹ ਨਹੀਂ ਹੈਗਾ ਜੀ, ਉਹ ਹੈਗਾ ਜੇ। ਤੇ ਹੁਣ ਤੁਸੀਂ ਇਹਨਾਂ ਗੱਲਾਂ ਤੋਂ ਬਾਜ਼ ਆ ਜਾਓ। ਪੈਸਾ ਕਿੱਥੇ ਲੈ ਕੇ ਜਾਣਾ ਜੀ? ਕੋਈ ਸ਼ਰਮ ਕਰੋ ਥੋੜ੍ਹੀ ਬਹੁਤੀ, ਜਿਹੜੇ ਕੁਝ ਮਾੜੇ ਬੰਦੇ ਨੇ ਸ਼ਰਮ ਕਰੋ। ਗੁਰੂ ਨਗਰੀ ਇੱਥੇ ਤੇ ਲੰਗਰ ਲਾਉਂਦੇ ਆ ਤੇ ਤੁਸੀਂ ਲੋਕਾਂ ਦਾ ਲਹੂ ਚੂਸਣ ਦਾ ਮਨ ਬਣਾਇਆ। ਮੈਂ ਕੱਲ੍ਹ ਮਜੀਠ ਮੰਡੀ ਵਪਾਰੀਆਂ ਨਾਲ ਗੱਲ ਕੀਤੀ, ਰਿਕੁਐਸਟ ਕਰਕੇ ਆਇਆ, ਉਹਨਾਂ ਨੇ ਵੀ ਇਸ ਗੱਲ ਦੀ ਹਾਮੀ ਭਰੀ, ਮੈਨੂੰ thanks ਹੈ ਉਹਨਾਂ ਦਾ। ਉਹਨਾਂ ਕਿਹਾ ਜੀ ਬਿਲਕੁਲ ਸਾਡੇ ਵੱਲੋਂ ਕੋਈ ਚੀਜ਼ ਢਾਬ ਤੋਂ ਮਹਿੰਗੀ ਨਹੀਂ ਵੇਚਾਂਗੇ। ਸੋ ਥੱਲੇ ਵਾਲੇ ਦੁਕਾਨਦਾਰ ਇਹ ਤੇ ਪਿੱਛੋਂ ਮਾਲ ਮਹਿੰਗਾ ਕੋਈ ਆਇਆ ਹੀ ਨਹੀਂ, ਕੋਈ ਐਮਰਜੈਂਸੀ ਲੱਗੀ ਨਹੀਂ, ਉਸੇ ਤਰ੍ਹਾਂ ਟਰੱਕ ਚੱਲ ਰਹੇ ਨੇ, ਉਸੇ ਤਰ੍ਹਾਂ ਸਮਾਨ ਦੀ ਸਪਲਾਈ ਜਾਰੀ ਹੈ, ਤੇ ਆਪਣਾ ਰੌਲਾ ਕਿਸ ਗੱਲ ਦਾ?
ਸੋ ਇਹਦਾ ਖਿਆਲ ਰੱਖੋ। ਆਪਸੀ ਭਾਈਚਾਰੇ ਦੇ ਵਿੱਚ ਅਜਿਹੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਜਦੋਂ ਮੈਸੇਜ ਆਉਂਦਾ ਨਾ ਕਿ ਲੁੱਟ ਰਹੇ ਜੇ, ਫਿਰ ਉਹ ਕਹਿੰਦੇ ਤੇ ਆਪਣਿਆਂ ਨੂੰ ਨਹੀਂ ਛੱਡਦੇ, ਬਾਕੀਆਂ ਨੂੰ ਕੀ ਕਰਨਗੇ। ਆਪਾਂ ਸਾਰਿਆਂ ਨੇ ਇੱਕ ਦੂਜੇ ਦਾ ਸਾਥ ਦੇਣਾ ਹੈ। ਥੋੜ੍ਹੀ ਖਾ ਲਾਂਗੇ, ਗੁਜ਼ਾਰਾ ਘੱਟ ਕਰ ਲਾਂਗੇ, ਇੱਕ ਟਾਈਮ ਘੱਟ ਵੀ ਖਾ ਲਾਂਗੇ ਤੇ ਕੀ ਫਰਕ ਪੈਂਦਾ ਹੈ? ਕੋਈ ਗੱਲ ਨਹੀਂ, ਸਮਾਂ ਲੰਘ ਜਾਂਦਾ ਹੁੰਦਾ। ਮੈਂ ਫੇਰ ਕਹਿੰਦਾ, ਸਾਡੇ ਉਸ ਸਮੇਂ ਵੇਖੋ ਜਦੋਂ ਸਾਡੇ ਬਜ਼ੁਰਗਾਂ ਨੇ ਲੜਾਈਆਂ ਲੜੀਆਂ ਹੋਣਗੀਆਂ, ਕਿਉਂਕਿ ਖਿੱਤੇ 'ਚ ਤੇ ਲੜਾਈਆਂ ਰਹੀਆਂ ਹੀ ਨੇ ਸ਼ੁਰੂ ਤੋਂ ਹੀ। ਜਦੋਂ ਵੀ ਧਾੜਵੀ ਆਏ, ਸਾਡੇ ਦੇਸ਼ 'ਤੇ ਹਮਲੇ ਕੀਤੇ, ਉਹਨਾਂ ਇੱਧਰ ਦੀ ਆਏ ਨੇ, ਕੋਈ ਬਾਹਰ ਦੀ ਨਹੀਂ ਆਇਆ। ਜਿੰਨੇ ਵੀ ਸਾਡੇ ਹਮਲੇ ਹੋਏ ਨੇ, ਉਹ ਵਾਇਆ ਇਹੀ ਖਿੱਤਾ ਸੀ ਸਾਡੇ ਵਾਲਾ, ਅਟਾਰੀ, ਫਿਰੋਜ਼ਪੁਰ, ਇਸੇ ਏਰੀਏ ਤੋਂ ਹੀ ਲੋਕ ਜ਼ਿਆਦਾ ਜਾਂਦੇ ਸੀ, ਗੁਰਦਾਸਪੁਰ ਹੋ ਗਿਆ। ਤੇ ਸਾਨੂੰ ਤੇ ਉਸ ਵੇਲੇ ਵੇਖੋ ਕਿ ਕੀ ਹਾਲਾਤ ਹੋਣਗੇ ਸਾਡੇ ਦੇਸ਼ ਦੇ ਵਿੱਚ, ਜਾਂ ਉਸ ਵੇਲੇ ਕੋਈ ਸਾਧਨ ਨਹੀਂ ਸੀ ਹੁੰਦੇ, ਕੋਈ ਟਰੈਕਟਰ ਟਰਾਲੀਆਂ ਨਹੀਂ ਸੀ ਹੈਗੇ, ਬਹੁਤ ਘੱਟ ਹੁੰਦੇ ਸੀ, ਕੋਈ ਗੱਡੀ ਤੇ ਹੋਣੀ ਬਹੁਤ ਦੂਰ ਦੀ ਗੱਲ ਹੈ, ਪਬਲਿਕ ਟਰਾਂਸਪੋਰਟ ਹੀ ਸੀ ਤੇ ਲੋਕ ਉਹ 'ਚ ਵੀ ਗੁਜ਼ਾਰਾ ਕਰਦੇ ਸੀ ਮਾੜੇ ਹਾਲਾਤ ਦਾ। ਹੁਣ ਤੇ ਆਪਣੇ ਕੋਲ ਸਭ ਕੁਝ ਹੈ। ਸੋ ਆਪਾਂ ਤਗੜੇ ਹੋ ਕੇ ਹਿੰਮਤ ਦੇ ਨਾਲ ਰਹਿਣਾ ਆ, ਕੋਈ ਪਰੇਸ਼ਾਨੀ ਨਹੀਂ। ਪੂਰਨ ਤੌਰ ਤੇ ਤੁਹਾਨੂੰ ਮੈਂ ਕਹਿ ਰਿਹਾ ਕਿ ਅਸੀਂ ਖੜੇ।